all two news ਦੇ ਵਿੱਚ ਤੁਹਾਡਾ ਸਵਾਗਤ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਦੇ ਮੌਕੇ ਤੇ ਪਾਕਿਸਤਾਨ ਜਾਣ ਵਾਲਾ ਜੱਥਾ ਅੱਜ SGPC ਦਫ਼ਤਰ ਤੋਂ ਰਵਾਨਾ ਹੋਇਆ। ਜੱਥੇ ਵਿੱਚ ਜਾਣ ਵਾਲੇ ਸ਼ਰਧਾਲੂਆਂ ਦੇ ਮਨਾਂ ਵਿੱਚ ਕਾਫੀ ਉਤਸ਼ਾਹ ਸੀ। ਬਹੁਤ ਸਾਰੇ ਸ਼ਰਧਾਲੂ ਅਜਿਹੇ ਸੀ ਜੋ ਪਹਿਲੀ ਵਾਰ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨ ਕਰਨ ਲਈ ਜਾ ਰਹੇ ਸਨ। ਸ਼ਰਧਾਲੂਆਂ ਨੇ ਕਿਹਾ ਕਿ ਅਸੀਂ ਵਾਹਿਗੁਰੂ ਦਾ ਧੰਨਵਾਦ ਕਰਦੇ ਹਾਂ ਕਿ ਸਾਨੂੰ ਪਿਛਲੇ ਗੁਰਧਾਮਾਂ ਦੇ ਦਰਸ਼ਨ ਦੀਦਾਰੇ ਕਰਨ ਦਾ ਮੌਕਾ ਮਿਲਿਆ ਹੈ। ਰੋਨਾਲਡੋ ਨੇ ਕਿਹਾ ਕਿ ਪਾਕਿਸਤਾਨ ਵਿਖੇ ਜਾ ਰਹੇ ਜੱਥੇ ਪਿਛਲੇ ਗੁਰਧਾਮਾਂ ਦੇ ਦਰਸ਼ਨ ਦੇ ਨਾਲ-ਨਾਲ ਆਪਣੇ ਵਿਛੜੇ ਹੋਏ ਪਿੰਡ ਵੀ ਹੋ ਕੇ ਆਉਣਗੇ। ਆਓ ਦੇਖਦੇ ਹਾਂ ਇੱਕ ਰਿਪੋਰਟ।
ਪਾਕਿਸਤਾਨ ਗੁਰਧਾਮਾਂ ਦੇ ਦਰਸ਼ਨਾਂ ਲਈ ਜਾ ਰਹੇ ਜੇ, ਪਹਿਲੀ ਵਾਰ ਜਾ ਰਹੇ ਜਾਂ ਪਹਿਲੇ?
ਹਾਂਜੀ, ਪਹਿਲੀ ਵਾਰ ਜਾ ਰਹੇ।
ਕਿਸ ਤਰ੍ਹਾਂ ਦਾ ਮਨ 'ਚ ਉਤਸ਼ਾਹ ਹੈ ਗੁਰਧਾਮਾਂ ਦੇ ਦਰਸ਼ਨਾਂ ਲਈ?
ਖੁਸ਼ੀ ਹੈ ਜੀ ਵੀ ਆਪਦੇ ਗੁਰੂ ਦੇ ਦਰਸ਼ਨ ਕਰੀਏ।
ਜੀ।
ਹਾਂਜੀ।
ਤੇ ਕਿਸ ਦਿਨ ਵਾਪਸੀ ਹੈਗੀ ਤੁਹਾਡੀ?
ਤੀਹ ਤਰੀਕ ਨੂੰ ਕਹਿੰਦੇ ਜੀ।
ਜੀ ਜੀ ਕਿਹੜੇ ਕਿਹੜੇ ਸਥਾਨ ਦੇ ਦਰਸ਼ਨ ਕਰਨੇ ਉੱਥੇ, ਪਤਾ ਕੁਛ?
ਨਨਕਾਣਾ ਸਾਹਿਬ, ਪੰਜਾ ਸਾਹਿਬ ਤੇ ਲਾਹੌਰ।
ਜੀ। ਜੀ।
ਹੋਰ ਨਹੀਂ ਪਤਾ।
ਕੌਣ ਕੌਣ ਜਾ ਰਿਹਾ ਪਰਿਵਾਰ 'ਚ?
ਸਾਡੇ ਤੇ ਮੈਂ ਤੇ ਹਸਬੈਂਡ ਹੈ ਜੀ ਮੇਰੇ। ਹਾਂਜੀ।
ਠੀਕ।
ਮੇਰਾ ਨਾਮ ਬੇਟਾ ਮਨਜੀਤ ਕੌਰ।
ਕਿਹੜੀ ਜਗ੍ਹਾ ਤੋਂ ਹੈ?
ਅਸੀਂ ਡਿਸਟ੍ਰਿਕਟ ਸੰਗਰੂਰ, ਮਲੇਰਕੋਟਲਾ।
ਜੀ, ਅੱਜ ਪਾਕਿਸਤਾਨ ਗੁਰਧਾਮਾਂ ਦੇ ਦਰਸ਼ਨਾਂ ਲਈ ਜਾ ਰਹੇ ਜੇ, ਕੀ ਕਹਿਣਾ ਚਾਹੁੰਦੇ ਜੀ, ਕਿੰਨਾ ਕੁ ਉਤਸ਼ਾਹ ਮਨ 'ਚ?
ਬਹੁਤ ਜ਼ਿਆਦਾ ਉਤਸ਼ਾਹ ਹੈ, ਬੜੀ ਖੁਸ਼ੀ ਹੈ ਵੀ ਫਟਾਫਟ ਜਾਈਏ ਤੇ ਦਰਸ਼ਨ ਮੇਲਾ ਕਰੀਏ। ਵਧੀਆ।
ਜੀ, ਕਿਹੜੇ ਕਿਹੜੇ ਗੁਰਧਾਮਾਂ ਦੇ ਦਰਸ਼ਨ ਕਰਨੇ ਜੀ?
ਇੱਥੇ ਮਤਲਬ ਅਸੀਂ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਮਨਾਉਣ ਚੱਲੇ ਹਾਂ ਤੇ ਅਟਾਰੀ, ਲਾਹੌਰ ਤੇ ਸ਼ਾਇਦ ਕਰਤਾਰਪੁਰ ਸਾਹਿਬ ਜਾਣਾ ਤੇ ਸੁਲਤਾਨਪੁਰ ਵੀ ਸ਼ਾਇਦ ਜਾਣਗੇ ਮੇਰਾ ਖਿਆਲ। ਹੋਰ ਜਿੱਥੇ ਜਿੱਥੇ ਪਤਾ ਨਹੀਂ ਸੰਗਤ ਕਿੱਥੇ ਜਾਊਗੀ, ਉੱਥੇ ਹੀ ਅਸੀਂ ਨਾਲ ਜਾਵਾਂਗੇ।
ਜੀ ਜੀ ਤਾਂ ਪਹਿਲੀ ਵਾਰੀ ਜਾ ਰਹੇ ਜਾਂ ਪਹਿਲਾਂ ਵੀ ਹੋ?
ਹਾਂਜੀ ਹਾਂਜੀ, ਅਸੀਂ ਫਸਟ ਟਾਈਮ ਜਾ ਰਹੇ ਹਾਂ।
ਕੌਣ ਕੌਣ ਜਾ ਰਿਹਾ ਪਰਿਵਾਰ 'ਚ?
ਤੇ ਮੈਂ ਤੇ ਮੇਰਾ ਹਸਬੈਂਡ ਹੈ ਤੇ ਬਾਕੀ ਸੰਗਤ ਹੋਰ ਵੀ ਹੈਗੀ ਆ।
ਜੀ, ਕਿਸ ਦਿਨ ਵਾਪਸੀ ਕਿਸ ਦਿਨ ਹੈ?
ਵਾਪਸੀ ਤੀਹ ਤਰੀਕ ਨੂੰ ਹੈ ਬੇਟਾ।
ਠੀਕ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਅ, ਅ, ਮੇਰਾ ਨਾਮ ਹੈ ਬਾਬਾ ਸਾਹਿਬ ਸਿੰਘ, ਪਿੰਡ ਦੁਡਾਣਾ, ਜ਼ਿਲ੍ਹਾ ਜੀਂਦ, ਹਰਿਆਣੇ ਤੋਂ ਹਾਂ।
ਜੀ, ਕੀ ਨਾਮ ਤੁਹਾਡਾ? ਕਿ ਕਿਹੜੀ ਅਹ ਜੀ, ਕੀ ਕਹਿਣਾ ਚਾਹੋਗੇ ਅੱਜ ਪਾਕਿਸਤਾਨ ਗੁਰਧਾਮਾਂ ਦੇ ਦਰਸ਼ਨਾਂ ਲਈ?
ਅਸੀਂ ਹੈ ਅ- ਅਸੀਂ ਅੱਜ ਚੌਵੀ ਮਤਲਬ ਪਰਸਨ ਹੈਗੇ ਆ, ਜਿਨ੍ਹਾਂ ਦੀ ਕੱਲ੍ਹ ਦੀ ਯਾਤਰਾ ਸ਼ੁਰੂ ਹੋਈ ਹੈ ਤੇ ਅੱਜ ਅਸੀਂ ਹਰਿਮੰਦਰ ਸਾਹਿਬ ਤੋਂ ਸ਼ੁਰੂ ਕਰਨ ਲੱਗੇ ਹਾਂ ਤੇ ਪਾਕਿਸਤਾਨ ਦੀ ਯਾਤਰਾ ਵਾਸਤੇ ਗੁਰਦੁਆਰੇ ਸਾਹਿਬ ਵੇਖਣ ਵਾਸਤੇ ਜਾ ਰਹੇ ਹਾਂ।
ਜੀ। ਕਿਹੜੇ ਕਿਹੜੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਜਾਣਗੇ?
ਵੇਖੋ, ਨਨਕਾਣਾ ਸਾਹਿਬ ਏ, ਲਾਹੌਰ ਨੇ, ਸੱਚਾ ਸੌਦਾ ਏ, ਹੋਰ ਜਿੰਨੇ ਵੀ ਵਿਖਾ ਸਕਣਗੇ ਉਹ ਉਹਨਾਂ ਦਾ ਅਗਲਿਆਂ ਦਾ ਪ੍ਰੋਗਰਾਮ।
ਜੀ ਜੀ ਤੇ ਅ, ਪਹਿਲੀ ਵਾਰੀ ਜਾ ਰਹੇ ਜਾਂ ਪਹਿਲਾਂ ਵੀ?
ਪਹਿਲੇ ਵਾਰੀ ਜਾ ਰਹੇ ਹਾਂ।
ਜੀ, ਕਿੰਨਾ ਕੁ ਮਨ 'ਚ ਉਤਸ਼ਾਹ ਹੈਗਾ ਜੀ?
ਠੀਕ, ਵਧੀਆ ਹੈ। ਮਤਲਬ ਗੱਲ ਇਹ ਕਿ ਆਪਣਾ ਪੁਰਾਣਾ ਪਿੰਡ ਘਰ-ਬਾਰ ਵੇਖ ਕੇ ਆਵਾਂ, ਕੋਸ਼ਿਸ਼ ਕਰਾਂਗੇ ਜੇ ਉਹਨਾਂ ਜਾਣ ਦਿੱਤਾ ਤੇ।
ਜੀ, ਮਹਾਰਾਜਾ ਰਣਜੀਤ ਸਿੰਘ ਜੀ ਦੀ ਜਿਹੜੀਆਂ ਯਾਦਾਂ ਉੱਥੇ ਜੁੜੀਆਂ, ਉੱਥੇ ਜਾਇਆ ਜਾਏਗਾ?
ਵੇਖੋ ਜੀ, ਲਗਭਗ ਉਹਨਾਂ ਦੀ ਬਰਸੀ ਦੀ ਲੈ ਕੇ ਚੱਲੇ ਨੇ, ਜ਼ਰੂਰ ਉਹ ਵਿਖਾਣਗੇ।
ਜੀ, ਕਿੰਨੀ ਤਰੀਕ ਨੂੰ ਜਥਾ ਵਾਪਸ ਆਏਗਾ ਜੀ?
ਸਾਡਾ ਤੀਹ ਤਰੀਕ ਨੂੰ ਵਾਪਸ ਆਏਗਾ। ਹਾਂਜੀ।
ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਹਾਂਜੀ, ਮੇਰਾ ਨਾਮ Gurtej Kaur, retired principal, Khalsa school Mansa.
ਜੀ, ਅੱਜ ਤੁਸੀਂ ਪਾਕਿਸਤਾਨ ਗੁਰਧਾਮਾਂ ਦੇ ਦਰਸ਼ਨਾਂ ਲਈ ਜਾ ਰਹੇ ਹੋ, ਮਹਾਰਾਜਾ ਰਣਜੀਤ ਸਿੰਘ ਜੀ ਦੀ ਬਰਸੀ ਮੌਕੇ, ਕੀ ਕਹਿਣਾ ਚਾਹੋਗੇ?
ਹਾਂਜੀ, ਬਰਸੀ। ਅਸੀਂ ਇਹ ਕਹਿਣਾ ਚਾਹਾਂਗੇ, ਸਭ ਤੋਂ ਪਹਿਲਾਂ ਤਾਂ ਮੈਂ ਸ਼੍ਰੋਮਣੀ ਕਮੇਟੀ ਦਾ, ਇਮੀਗ੍ਰੇਸ਼ਨ ਦਾ ਧੰਨਵਾਦ ਕਰਦੀ ਹਾਂ, ਗੁਰੂ ਗ੍ਰੰਥ ਸਾਹਿਬ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਨੂੰ ਇਹ ਮੌਕਾ ਪ੍ਰਦਾਨ ਕੀਤਾ। ਤੇ ਉੱਥੇ ਅਸੀਂ ਇਹ ਚਾਹੁੰਦੇ ਹਾਂ ਵੀ ਸਾ- ਜਿਹੜਾ ਸਾਂਝੀਵਾਲਤਾ ਧਰਮ ਦੀ ਉਹ ਕਾਇਮ ਰਹੇ, ਸਾਨੂੰ ਆਉਣ ਜਾਣ ਦਾ ਮੌਕਾ ਮਿਲਦਾ ਰਹੇ ਤੇ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਬਖਸ਼ੇ, ਦੋਨਾਂ ਦੇਸ਼ਾਂ ਦੇ ਵਿੱਚ ਸ਼ਾਂਤੀ ਬਣੀ ਰਹੇ।
ਪਹਿਲਾਂ ਵੀ ਗਏ ਹੋ ਤੁਸੀਂ ਪਾਕਿਸਤਾਨ?
ਨਾ ਜੀ, ਮੈਂ ਪਹਿਲੀ ਵਾਰ ਜਾ ਰਹੀ ਹਾਂ।
ਕਿਹੜੇ ਕਿਹੜੇ ਗੁਰਧਾਮਾਂ ਦੇ ਦਰਸ਼ਨ ਉੱਥੇ ਕਰੋਗੇ ਜਾ ਕੇ, ਪਤਾ ਜੀ?
ਸਭ ਤੋਂ ਪਹਿਲਾਂ ਜੀ ਅਸੀਂ ਪੰਜਾ ਸਾਹਿਬ ਜਾਵਾਂਗੇ, ਫਿਰ ਕਰਤਾਰਪੁਰ ਸਾਹਿਬ, ਰੋੜੀ ਸਾਹਿਬ ਗੁਰਦੁਆਰਾ, ਤੇ ਫਿਰ ਉੱਥੇ ਜਾਵਾਂਗੇ ਅਸੀਂ ਲਾਹੌਰ ਕਿਲ੍ਹਾ, ਜਿੱਥੇ ਮਹਾਰਾਜਾ ਰਣਜੀਤ ਸਿੰਘ ਦੇ ਸਥਾਨ ਦੇਖਾਂਗੇ ਤੇ ਨਨਕਾਣਾ ਸਾਹਿਬ ਦੇ ਦਰਸ਼ਨ ਕਰਾਂਗੇ।
ਜੀ। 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 ਜੀ।
ਤੇ
ਕਿੰਨਾ ਕੁ ਮਨ 'ਚ ਉਤਸ਼ਾਹ ਹੈਗਾ ਜੀ ਆਪਣੇ ਪੁਰਾਣੇ ਗੁਰਧਾਮਾਂ ਦੇ, ਵਿਛੜੇ ਗੁਰਧਾਮਾਂ ਦੇ ਦਰਸ਼ਨ ਲਈ?
ਬਹੁਤ ਉਤਸ਼ਾਹ ਜੀ। ਅਸੀਂ ਜਦੋਂ ਤੋਂ ਅੰਮ੍ਰਿਤ ਛਕਿਆ ਉਦੋਂ ਤੋਂ ਅਰਦਾਸ ਕਰਦੇ ਆਉਂਦੇ ਹਾਂ ਵੀ ਪ੍ਰਮਾਤਮਾ ਸਾਨੂੰ ਨਨਕਾਣਾ ਸਾਹਿਬ, ਪੰਜਾ ਸਾਹਿਬ ਦੇ ਦਰਸ਼ਨ ਬਖਸ਼ੇ ਤੇ ਅਸੀਂ ਉੱਥੇ ਜਾ ਕੇ ਕਦੋਂ ਆਪਣੇ ਗੁਰੂਆਂ ਦੇ ਧਾਰਮਿਕ ਸਥਾਨ ਤੇ ਨਤਮਸਤਕ ਹੋਈਏ, ਤੇ ਸਾਨੂੰ ਬਹੁਤ ਖੁਸ਼ੀ ਹੈ ਉੱਥੇ ਜਾਣ।
ਕੀ ਨਾਮ ਕੀ?
ਗੁਰਤੇਜ ਕੌਰ ਜੀ, ਮਾਨਸਾ ਤੋਂ, ਸ਼੍ਰੋਮਣੀ ਕਮੇਟੀ ਮੈਂਬਰ ਮਾਸਟਰ ਮਿੱਠੂ ਸਿੰਘ ਕਾਨੇਕੇ ਦੀ ਮਿਸਿਜ਼ ਹੈ।
ਰਿਕਾਰਡਿੰਗ ਲਈ ਆਪਣਾ ਨਾਮ ਦੱਸ ਦਿਓ ਤੇ ਅੱਜ ਜਿਹੜਾ ਜਥਾ ਲੈ ਕੇ ਚੱਲੇ ਜੀ ਇਹਦੇ ਬਾਰੇ ਦੱਸ
ਦਾਸ ਗੁਰਮੀਤ ਸਿੰਘ ਬੂ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਤਰ੍ਹਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਬਰਸੀ ਮਨਾਉਣ ਲਈ ਜਥਾ ਭੇਜਿਆ ਜਾਂਦਾ, ਉਹ ਅੱਜ ਜਥਾ ਇੱਕੀ ਜੂਨ ਨੂੰ ਦਫ਼ਤਰ ਤੋਂ ਰਵਾਨਾ ਹੋਇਆ ਔਰ ਅੱਜ ਜਥਾ ਜਿਹੜਾ ਬਾਈ ਵਾਹਗਾ ਬਾਰਡਰ ਰਾਹੀਂ ਨਨਕਾਣਾ ਸਾਹਿਬ ਜਾ ਕੇ ਸਟੇ ਕਰੇਗਾ।
ਜੀ। ਜੀ।
ਉੱਥੇ ਦਰਸ਼ਨ ਦਿਦਾਰੇ ਕਰਨ ਉਪਰੰਤ ਗੁਰਦੁਆਰਾ ਪੰਜਾ ਸਾਹਿਬ, ਫਿਰ ਡੇਰਾ ਸਾਹਿਬ ਲਾਹੌਰ ਲਾਹੌਰ ਔਰ ਕਰਤਾਰਪੁਰ ਸਾਹਿਬ ਦਰਸ਼ਨ ਕਰਕੇ ਉਨੱਤੀ ਜੂਨ ਨੂੰ ਬਰਸੀ ਮਨਾਉਣ ਉਪਰੰਤ ਤੀਹ ਜੂਨ ਨੂੰ ਜਥਾ ਜਿਹੜਾ ਵਾਪਸ ਭਾਰਤ ਪਹੁੰਚੇਗਾ।
ਜੀ। ਜੀ। ਜੀ, ਜਥੇ 'ਚ ਕਿੰਨੇ ਸ਼ਰਧਾਲੂ ਆ ਚੱਲੇ, ਕਿੰਨੇ ਵੀਜ਼ੇ ਲੱਗੇ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦੋ ਸੌ ਸਤੱਤਰ ਵੀਜ਼ੇ ਜਿਹੜੇ ਅਪਲਾਈ ਕੀਤੇ ਗਏ ਸੀ, ਗਿਆਰਾਂ ਸ਼ਰਧਾਲੂਆਂ ਦੇ ਵੀਜ਼ੇ ਕੱਟੇ ਗਏ ਆ, ਦੋ ਸੌ ਛਿਆਹਠ ਜਿਹੜਾ ਜਥਾ ਉਹ ਜਾ ਰਿਹਾ।
ਜੀ ਜੀ। ਜੋ ਅਫਗਾਨਿਸਤਾਨ ਦੇ ਵਿੱਚ ਜਿਸ ਤਰੀਕੇ ਨਾਲ ਗੁਰਦੁਆਰਾ ਸਾਹਿਬ ਤੇ ਹਮਲਾ ਹੋਇਆ, ਉਸ ਨੂੰ ਕਿਸ ਤਰੀਕੇ ਨਾਲ ਦੇਖਦੇ? ਕੀ ਲੱਗਦਾ ਪਾਕਿਸਤਾਨ ਜਾਣ ਵਾਲੇ ਸ਼ਰਧਾਲੂਆਂ ਦੇ ਮਨਾਂ 'ਚ ਕੋਈ ਡਰ ਸੀ ਉਸ ਚੀਜ਼ ਨੂੰ ਲੈ ਕੇ?
ਦੇਖੋ, ਇਹ ਮੰਦਭਾਗੀ ਘਟਨਾ, ਜਿਹੜਾ ਅੱਤਵਾਦ ਹੁੰਦਾ ਉਹਨਾਂ ਦਾ ਕੋਈ ਧਰਮ ਨਹੀਂ ਹੁੰਦਾ।
ਜੀ। ਜੀ।
ਬਾਕੀ ਪਾਕਿਸਤਾਨ ਦੇ ਵਿੱਚ ਜਿਹੜੇ ਗੁਰਦੁਆਰਾ ਸਾਹਿਬ ਉਹ ਸੇਫ ਨੇ, ਉੱਥੋਂ ਦੀ ਹਕੂਮਤ ਹੈ।
ਜੀ।
ਸਾਰੇ ਜੋ ਜਥਾ ਜਿਹੜਾ ਜਾਣਾ, ਉਹਨਾਂ ਦਾ ਸਿਕਿਉਰਿਟੀ ਪੱਖੋਂ ਪ੍ਰਬੰਧ ਜਿਹੜੇ ਕੀਤੇ ਗਏ ਆ, ਰਿਹਾਇਸ਼ ਦੇ ਪ੍ਰਬੰਧ ਕੀਤੇ ਆ, ਸੰਤੁਸ਼ਟੀਪੂਰਨ ਹੁੰਦੇ ਆ।
ਜੀ। ਜੀ। ਜੀ।
ਬਾਕੀ
ਹਰ ਸਾਲ ਪੂਰੇ ਜਿਹੜੇ ਵੀਜ਼ੇ ਨਹੀਂ ਮਿਲਦੇ ਜਿੰਨੇ ਪਾਸਪੋਰਟ ਭੇਜੇ ਜਾਂਦੇ, ਤੇ ਕੀ ਕਹਿਣਾ ਜੀ?
ਦਰਅਸਲ ਸੰਗਤਾਂ ਦੀ ਜਿਹੜੀ ਮਨੀ ਦਿਲੀ ਇੱਛਾ ਹੁੰਦੀ ਹੈ ਦਰਸ਼ਨਦਾਰੇ ਕਰਨ ਦੀ, ਜੇ ਉਹਨਾਂ ਦੇ ਮਨ ਦੇ ਵਿੱਚ ਰਹੇ ਤੇ ਦੁੱਖ ਤਾਂ ਹੁੰਦਾ ਹੀ ਹੈ।
ਜੀ।
ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਜਿਹੜੇ ਵੀਜ਼ੇ ਦਿਆ ਕਰਨ ਔਰ ਵੀਜ਼ਾ ਰਹਿਤ ਹੀ ਜੇ ਸਾਡੇ ਹੋ ਜਾਣ ਤੇ ਸਭ ਤੋਂ ਵੱਡੀ ਗੱਲ ਹੈ।
ਠੀਕ।